ਇੱਕ ਅਜੀਬ ਕਹਾਣੀ ਤੁਹਾਨੂੰ ਦੱਸਣ ਲੱਗੇ ਆ ਕਿ ਇੱਕ ਬੇਬੇ ਰਿਐਲਿਟੀ ਦੇ ਵਿੱਚ ਤਾਂ ਜਿੰਦਾ ਸੀ, ਪਰ ਕਾਗਜ਼ਾਂ ਦੇ ਵਿੱਚ 4 ਸਾਲਾਂ ਤੋਂ ਮਰੀ ਹੋਈ ਸੀ। ਮਹਿਕਮੇ ਨੇ, ਵਿਭਾਗ ਨੇ ਵੱਡੀ ਗਲਤੀ ਕਹਿ ਲਈਏ ਕਰਤੀ ਆ, ਪਰ ਉਹ ਬੇਬੇ ਹੁਣ ਰੋਂਦੀ ਕਰਲਾਉਂਦੀ ਪਈ ਆ, ਕਿਉਂਕਿ ਗਰੀਬ ਪਰਿਵਾਰ ਤੋਂ ਆ, ਉਸ ਦੀ ਪੈਨਸ਼ਨ ਲੱਗੀ ਹੋਈ ਸੀ। ਜਦੋਂ ਪੈਨਸ਼ਨ ਲੈਣ ਦੇ ਲਈ ਬੈਂਕ 'ਚ ਜਾਂਦੀ ਆ ਤਾਂ ਬੈਂਕ ਵਾਲੇ ਕਹਿੰਦੇ ਨੇ ਕਿ ਮਾਤਾ, ਤੂੰ ਕੌਣ ਆ? ਤੂੰ ਤਾਂ ਮਰ ਚੁੱਕੀ ਆ 4 ਸਾਲ ਪਹਿਲਾਂ, ਤੂੰ ਹੁਣ ਇੱਥੇ ਕਿਵੇਂ ਪਹੁੰਚੀ? ਤਾਂ ਇਸੇ 'ਚ ਹਫੜਾ ਤਫੜੀ ਮਚ ਜਾਂਦੀ ਹੈ ਔਰ ਬੇਬੇ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਬੇਬੇ, ਮਰੇ ਹੋਏ 4 ਸਾਲਾਂ ਦਾ 85,000 ਰੁਪਈਆ ਵੀ ਵਾਪਸ ਕਰ ਦੇ। ਔਰ ਮਾਤਾ ਰੋਂਦੀ ਕਰਲਾਉਂਦੀ ਬੈਂਕ ਵਾਲਿਆਂ ਨੂੰ ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਆ ਕਿ ਮੈਂ ਹੀ ਜਿੰਦਾ, ਮੈਂ ਮਰੀ ਨਹੀਂ ਗੀ, ਮੈਂ ਤਾਂ ਪਿਛਲੇ 4 ਸਾਲਾਂ ਤੋਂ ਇੱਥੇ ਲਗਾਤਾਰ ਆ ਰਹੀ ਹਾਂ, ਪਰ ਪੈਨਸ਼ਨ ਜਿਹੜੀ ਆ ਉਹ ਮੈਂ ਲਗਾਤਾਰ ਲੈ ਰਹੀ ਹਾਂ, ਤੁਸੀਂ ਹੀ ਪੈਨਸ਼ਨ ਮੈਨੂੰ ਪਿਛਲੇ 4 ਸਾਲ ਤੋਂ ਕੱਢ ਕੇ ਦੇ ਰਹੇ ਹੋ, ਪਰ ਹੁਣ ਕੀ ਗੱਲ ਹੋਈ ਆ? ਤਾਂ ਉਹ ਕਹਿੰਦੇ ਨੇ ਕਿ 6 ਮਹੀਨੇ ਤੋਂ ਜਿਹੜੀ ਆ, ਤੁਹਾਨੂੰ ਦੱਸ ਦਈਏ ਕਿ 6 ਮਹੀਨੇ ਤੋਂ ਪੈਨਸ਼ਨ ਉਹਦੀ ਜਿਹੜੀ ਬੰਦ ਹੋ ਗਈ ਸੀ ਔਰ ਦੂਜੇ ਮਹੀਨੇ ਤੋਂ ਸਟਾਰਟਿੰਗ ਕਰਤੀ ਸੀ ਜਦੋਂ ਇਹ ਪੂਰੀ ਕਹਾਣੀ ਨਿਕਲਦੀ ਆ। ਪਰ ਹੁਣ ਜਦੋਂ ਬੈਂਕ ਰਿਕਾਰਡ ਖੰਗਾਲਦੀ ਆ ਤਾਂ ਬੈਂਕ ਮਰੀ ਹੋਈ ਬੇਬੇ ਨੂੰ ਸ਼ੋਅ ਕਰ ਦਿੰਦੀ ਆ। ਤਾਂ ਮਾਤਾ ਨੂੰ ਕੁਝ ਸਮਝ ਨਹੀਂ ਆਉਂਦਾ। ਮਾਤਾ ਆਪਦੇ ਪੁੱਤ ਨੂੰ ਬੈਂਕ ਲਿਆਉਂਦੀ ਆ ਤਾਂ ਬੈਂਕ ਵਾਲੇ 85,000 ਰੁਪਇਆ ਉਲਟਾ ਬੇਬੇ ਕੋਲੋਂ, ਗਰੀਬ ਬੇਬੇ ਮਾਤਾ ਕੋਲੋਂ ਮੰਗਣ ਦੀ ਗੱਲ ਕਰਦੇ ਨੇ। ਇਹ ਬੈਂਕ ਕਹਿੰਦੀ ਆ ਕਿ ਤੁਸੀਂ ਪੈਸੇ ਸਾਨੂੰ ਦਿਓ ਉਲਟਾ, ਜਿਹੜੇ 4 ਸਾਲਾਂ ਦੇ ਵਿੱਚ ਤੁਸੀਂ ਲਏ ਨੇ, ਕਿਉਂਕਿ ਤੁਹਾਡੀ ਮਾਂ ਤਾਂ ਹੁਣ ਮਰ ਚੁੱਕੀ ਆ, 4 ਸਾਲਾਂ ਤੋਂ ਮਰੀ ਹੋਈ ਆ, ਸਾਡੇ ਕੋਲੇ ਡੈਥ ਸਰਟੀਫਿਕੇਟ ਵੀ ਆ। ਪਰ ਜਦੋਂ ਮਾਤਾ ਦੇ ਨਾਲ ਗੱਲ ਕੀਤੀ ਮੀਡੀਆ ਨੇ ਤਾਂ ਮਾਤਾ ਕਹਿੰਦੀ ਕਿ ਪਤਾ ਨਹੀਂ ਕਿਹੜਾ ਬੰਦਾ ਕੋਈ ਸਰਟੀਫਿਕੇਟ ਮੌਤ ਦਾ ਕਿਵੇਂ ਔਰ ਕਿਹੜੇ ਤਰੀਕੇ ਨਾਲ ਜਿਹੜਾ ਉੱਥੇ ਦੇ ਆਇਆ, ਜਿਸ ਦੇ ਕਾਰਨ ਇਹ ਸਭ ਕੁਝ ਹੋਇਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਮਾਤਾ ਇਨਸਾਫ ਦੀ ਗੁਹਾਰ ਲਾ ਰਹੀ ਆ, ਉਸ ਦਾ ਪੁੱਤ ਇਨਸਾਫ ਦੀ ਗੁਹਾਰ ਲਾ ਰਿਹਾ ਕਿ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ। ਗੁਰਦਾਸਪੁਰ ਦੇ ਲਾਗਲਾ ਪਿੰਡ ਵੰਡਾਲਾ ਗ੍ਰੰਥੀਆਂ ਦਾ ਇਹ ਮਾਮਲਾ ਹੈਗਾ, ਜਿੱਥੇ ਲਗਾਤਾਰ ਮਾਤਾ ਦੇ ਵੱਲੋਂ ਗੁਹਾਰ ਲਾਈ ਜਾ ਰਹੀ ਹੈ ਕਿ ਉਹ ਜਿੰਦਾ ਹੈ, ਉਹ ਮਰੀ ਨਹੀਂ। ਮਹਿਕਮਾ ਚਾਹੇ 4 ਸਾਲਾਂ ਤੋਂ ਮਰੀ ਕਹਿ ਰਿਹਾ, ਪਰ ਉਹ ਮਾਤਾ ਕਹਿੰਦੀ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨਿਕ ਅਧਿਕਾਰੀ ਕਿ ਇਸ ਮਾਤਾ ਨੂੰ ਇਨਸਾਫ ਦੇ ਪਾਉਂਦੇ ਨੇ ਜਾਂ ਫਿਰ ਨਹੀਂ ਦੇ ਪਾਉਂਦੇ, ਇਹ ਹੁਣ ਦੇਖਣਾ ਹੋਵੇਗਾ। ਪਰ ਦੂਜੇ ਪਾਸੇ ਇਲਾਕੇ ਦੇ ਵਿੱਚ ਪੂਰੀ ਚਰਚਾ ਛਿੜੀ ਹੋਈ ਹੈ ਇਸ ਚੀਜ਼ ਨੂੰ ਲੈ ਕੇ, ਜਦੋਂ ਇਹ ਖਬਰਾਂ ਸਾਹਮਣੇ ਆਈਆਂ ਕਿ ਆਖਰਕਾਰ ਕਿਵੇਂ ਬੈਂਕ ਨੇ, ਕਿਵੇਂ ਮਹਿਕਮੇ ਨੇ ਇੱਕ ਜਿੰਦਾ ਮਾਤਾ ਨੂੰ ਮਰੀ ਹੋਈ ਦਿਖਾ ਦਿੱਤਾ। 85,000 ਰੁਪਏ ਦੀ ਮੰਗ ਵੀ ਕਰ ਲਈ, ਉਲਟਾ ਪੈਨਸ਼ਨ ਲੈਣ ਗਈ ਸੀ ਮਾਤਾ, ਉਲਟਾ ਦੇਣ ਦੀ ਨੌਬਤ ਆ ਗਈ। ਜਦੋਂ ਮਾਤਾ ਨੇ ਮੀਡੀਆ ਨਾਲ ਗੱਲ ਕੀਤੀ ਤਾਂ ਮਾਤਾ ਕਹਿੰਦੀ ਵੀ ਮੈਂ ਤਾਂ ਗਰੀਬ ਆ, ਮੇਰੇ ਕੋਲ ਤਾਂ 1 ਰੁਪਈਆ ਨਹੀਂਗਾ, ਮੇਰਾ ਤਾਂ ਪੈਨਸ਼ਨ ਤੋਂ ਹੀ ਰੋਟੀ ਗੁਜ਼ਾਰਾ ਚੱਲਦਾ ਸੀ, ਜਿਹੜਾ ਕੋਈ 1000 1500 ਸੀ, ਮੈਂ 85,000 ਰੁਪਈਆ ਬੈਂਕ ਵਾਲਿਆਂ ਨੂੰ ਕਿਵੇਂ ਦਿਆਂ? ਪਰ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ ਆਪਣੇ ਆਪ ਨੂੰ ਜਿੰਦਾ ਦਿਖਾਉਣ ਦੇ ਲਈ ਕਿ ਮੈਂ ਮਰੀ ਨਹੀਂ, ਮੈਂ ਜਿੰਦਾ, ਯਾਨੀ ਕਿ ਜਿੰਦਾ ਨੂੰ ਹੀ ਇਹ ਸਾਬਤ ਕਰਨਾ ਪੈ ਰਿਹਾ ਇੰਨਾ ਔਖਾ ਹੋ ਕੇ ਕਿ ਉਹ ਜਿੰਦਾ ਏ, ਉਹ ਹਜੇ ਮਰੀ ਨਹੀਂ। ਹੋਰ ਕੀ ਕੁਝ ਮਾਤਾ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਸੁਣਾ ਦਿੰਨੇ ਆ।
ਮੈਂ ਤੇ ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ।
ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ ਤੇ ਇੱਕ ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਹਾਂ ਤੇ ਉਹ ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ 4 ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਹਾਂਜੀ।
ਅੱਛਾ, ਕਿੰਨੇ ਪੈਸੇ ਬੈਂਕ ਨੇ ਕੱਢੇ ਆ ਤੁਹਾਨੂੰ?
85,000।
ਕਰ ਲੈਣਾ ਤੁਸੀਂ?
ਨਾ, ਇਹ ਕਿੱਥੋਂ ਦੇਣਾ, ਇਹ ਨਹੀਂ ਕਰ।
ਹੁਣ ਕੀ ਕਹਿੰਦੇ ਬੈਂਕ?
ਹੁਣ ਮੈਨੂੰ ਖਾਤਾ ਖੋਲ ਦੇ ਖਰੇ, ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ।
ਅੱਛਾ ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ 85,000 ਦੀ?
ਨਾ, ਮੈਨੂੰ ਨੀ ਨੀਂਦ ਆਉਂਦੀ। ਮੈਂ ਤਾਂ ਰੋਜ਼ 3:30, 3 ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਸ਼ਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਨੇ ਸਰਟੀਫਿਕੇਟ ਪਹੁੰਚਾਤਾ ਤੇ ਬੈਂਕ ਵਿੱਚ ਵੀ ਤੇਰਾ ਇਹਨਾਂ ਨੂੰ ਕੁਛ ਮਿਲਿਆ ਨਹੀਂ ਨਾ ਇਹਨਾਂ ਨੂੰ। ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਤਾਂ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ ਮਾਤਾ, ਕਿੰਨੇ ਦੇ ਚੱਕਰ ਗੇੜੇ ਕੱਢਦੇ ਆ, ਕਿੰਨਾ ਕੁ ਸਮਾਂ ਹੋ ਗਿਆ ਗੇੜੇ ਕੱਢਦੇ ਆ?
6 ਮਹੀਨੇ ਹੋ ਗਏ। ਹਾਂਜੀ।
ਤੇ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ, ਉਹ ਕਿੰਨਾ ਚਿਰ ਹੋ ਗਿਆ, ਕਿੰਨੇ ਚਿਰ ਤੋਂ ਮਰੇ ਉਹਦੇ?
4 ਸਾਲ ਹੋ ਗਏ ਨੇ।
4 ਸਾਲ ਆਇਓ ਇਸੇ ਮੈਡਮ ਨੇ ਵੱਡੀ ਨੇ ਉਹਦੇ ਨੇ ਦੱਸਿਆ ਪਰਸੋਂ ਵੀ ਚਾਰ।
ਹੁਣ ਕੀ ਕਹਿੰਦੇ ਮੈਡਮ?
ਹੁਣ ਇਹਨਾਂ ਨੇ ਗੱਲ ਕਰਨ ਡਏ ਸੀ ਵੀ ਇਹਦਾ ਮਰਿਆ ਤੇ ਆਏ ਆ ਸਾਨੂੰ। ਹੁਣ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਖੋਲ ਸਕਦੇ ਖਾਤਾ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਮੇਰਾ ਇਹ ਬੇਟਾ ਵਾ, ਮੇਰੀ ਨੂੰਹ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਇੱਕ ਮੇਰਾ ਛੋਟਾ ਬੱਚਾ।
ਤੁਸੀਂ ਆਪ ਹਾਰਟ ਦੇ ਮਰੀਜ਼ ਹੋ?
ਹਾਂਜੀ।
ਤੇ ਬੇਟਾ ਦੱਸੋ ਸਾਰਾ।
ਹਾਂਜੀ।
ਤੁਸੀਂ ਆਪੇ ਹਾਰਟ ਦੇ ਮਰੀਜ਼ ਹੋ, ਬੇਟਾ ਵੀ ਤੁਹਾਡਾ ਠੀਕ ਨਹੀਂ?
ਹਾਂ, ਹਾਂਜੀ, ਨਹੀਂ, ਮੇਰੇ ਪੋਤੇ ਵੀ ਨਹੀਂ ਠੀਕ ਹੈ, ਇਹਦਾ ਵੀ ਚਿੰਤਾ ਮੈਨੂੰ ਰਹਿੰਦੀ। ਹਾਂਜੀ, ਹਾਂਜੀ, ਇਹਨੂੰ ਕੈਂਸਰ ਦੀ ਨੁਕਸ ਵਾ ਇਹਨੂੰ।
ਤੇ ਜਾਂ ਦੂਜਾ?
ਦੂਜਾ ਵਾ ਤੇ ਏਦਾਂ ਕਿ ਆਹ ਤੇ ਇੱਥੇ ਹੀ ਹੋਣੀ, ਉਹ ਫਿਰ ਉਹ ਚਿਰ ਲੱਗ ਗਿਆ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਅਸੀਂ ਤਾਂ ਘੱਲਿਆ ਵੀ ਜਾਓ ਤੇ ਚੱਲ ਜਾ ਤੇ ਮੈਂ ਕਿ ਬੂਹੇ ਗਾੜੀ ਚੱਲ ਜੀ। ਉਹ ਇੰਨਾ ਕਿ ਤੁਸੀਂ ਵੇਖਿਆ ਹੋਊਗਾ ਕਿਤੇ ਫਿਰਦਾ ਕਿਤੇ।
ਸਰ, ਸਾਨੂੰ 6 ਮਹੀਨੇ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ। ਐਤਕੀਂ ਇਹਨੂੰ ਪਤਾ ਨਹੀਂ ਕੋਈ ਇਨਕੁਆਇਰੀ ਹੋਈ ਕਿ ਹੋਈ, 6 ਮਹੀਨੇ ਤੋਂ, ਪਹਿਲੇ ਮਹੀਨੇ ਤੋਂ ਸਾਡੀ ਮਾਤਾ ਦੀ ਪੈਨਸ਼ਨ ਕੱਟੀ ਗਈ। ਅਸੀਂ ਬਹੁਤ ਕਾਰਵਾਈ ਕੀਤੀ, ਇੱਕ ਮਹੀਨਾ ਟਿਕਿਆ, ਦੂਜੇ ਮਹੀਨੇ ਅਸੀਂ ਤੇ ਕਾਰਵਾਈ ਚਾਲੂ ਕਰ ਲਈ। ਸਾਨੂੰ ਕਦੀ ਬੈਂਕ ਤੋਂ ਬੈਂਕ 'ਚ ਆਉਣਾ, ਬੈਂਕ ਵਾਲਾ ਕਹਿਣਾ ਤੁਸੀਂ ਜਿੱਥੋਂ ਪੈਨਸ਼ਨ ਆਈ ਉੱਥੇ ਜਾਓ। ਅਸੀਂ ਕਦੀ ਸੁਵਿਧਾ ਕੇਂਦਰ ਜਾਣਾ, ਕਦੀ ਇੱਧਰ ਉੱਧਰ। ਫਿਰ ਸਾਨੂੰ ਗੁਰਦਾਸਪੁਰ ਤੱਕ ਪਤਾ ਲੱਗਾ, ਅਸੀਂ ਉਹਦੀ ਤੱਕ ਵੀ ਜਾ ਕੇ ਆਖ ਕੇ ਆਏ ਵੀ ਸਾਨੂੰ ਇੱਦਾਂ ਆਹ ਗੱਲ ਵਾ। ਉਹ ਕਹਿੰਦੇ ਜਾਓ ਤੁਸੀਂ, ਤੁਹਾਡਾ ਹੋ ਜਾਏਗਾ। ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ। ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ। ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ, ਸਾਡਾ ਖਾਤਾ ਜਿਹੜਾ ਸੀਲ ਹੋ ਗਿਆ। ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਨਹੀਂ, ਤੁਸੀਂ ਕਢਾ ਨਹੀਂ ਸਕਦੇ, ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਾਤਾ ਦੀ ਡੈਥ ਹੋਈ ਆ। 85,000 ਰੁਪਈਆ ਸਾਡੀ ਵੱਲ ਬੈਂਕ ਲੋਨ ਕੱਢੀ ਜਾਂਦੀ ਵੀ ਤੁਸੀਂ ਝੂਠੀ ਲੈ ਲਈ ਆ। ਪਰ ਅੱਜ ਅਸੀਂ ਹਾਰ ਕੇ ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਤੱਕ ਗੁਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਜਿੱਥੇ ਵੀ ਕਿਸੇ ਅਧਿਕਾਰੀ ਕੋਲ ਗਲਤੀ ਹੋਈ ਆ, ਉਹ ਆਪਣੀ ਗਲਤੀ ਸੁਧਾਰੇ।
ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ। ਅਸੀਂ ਕੈਂਸਰ ਦੇ ਮਰੀਜ਼ ਆ, ਅਸੀਂ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਹਾਂ ਤੇ ਅਸੀਂ ਉਹ ਥੋੜ੍ਹੇ ਬਹੁਤੇ ਪੈਸਿਆਂ ਦੀ ਦਵਾਈ ਲਿਆਉਂਦੇ ਹਾਂ। ਅੱਜ ਹੁਣ ਅਸੀਂ ਮੈਡਮ ਨੇ ਸਾਨੂੰ, ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਸਾਡੇ ਕੁਝ 1700 1500 ਰੁਪਈਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲੈ ਆਉਣੀ ਆ। ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ, ਪੈਸਾ ਅੱਗੇ ਨਹੀਂ ਇਹਨਾਂ ਦਿਨਾਂ ਚ ਲੱਭਦਾ ਜੀ ਸਾਨੂੰ। ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਲਿਆ ਸਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ।
ਨਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦੇ ਦਿਓ, ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉੱਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਚਾਲੂ ਹੋ ਜੇ। ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟੀ ਜਾਣ ਦੀ, ਜਿਹੜਾ 85,000 ਇਹਨਾਂ ਨਾਲ ਲੋਨ ਕੱਢਿਆ ਵੀ ਤੁਸੀਂ ਗਲਤ ਤਰੀਕੇ ਨਾਲ ਪੈਨਸ਼ਨ ਲੈਂਦੇ ਜੇ। ਕੀ ਬੈਂਕ ਦੇ ਵਿੱਚ ਕੋਈ 10 ਰੁਪਏ ਲੈ ਸਕਦਾ ਵਾ ਮਰੇ ਬੰਦੇ ਦੇ ਵੀ? ਬੈਂਕ ਆਇਡੈਂਟੀਟੀ ਵੇਖ ਕੇ, ਅੰਗੂਠਾ ਚੈੱਕ ਕਰਕੇ, ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ। ਇਹ ਕੀ ਗੱਲ ਉਦਾਂ ਦਿੰਦੇ ਰਹੇ ਆ? ਨੰਬਰ 2 ਇਹ ਆ ਵੀ ਸਭ ਤੋਂ ਵੱਡੀ ਤੇ ਇਹ ਆ ਕਿਤੇ ਆਪਣੀ ਮਿਸਟੇਕ ਆਈ ਆ ਵੀ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਆਖਿਆ ਗਿਆ ਵੀ ਡੈਥ ਹੋ ਗਈ ਆ। ਕੀ ਇਹ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ? ਮੈਂ ਤੇ ਇਹੋ ਕਹਿਣਾ, ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਆਪਣਾ ਜੋ ਵੀ ਸਾਈਟਾਂ ਅਪਡੇਟ ਹੋਣ ਵਾਲੀਆਂ ਅਪਡੇਟ ਕੀਤੀਆਂ ਜਾਣ ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਇਹੋ ਜਿਹੀ ਨਾ ਆਵੇ।